ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਤਲਵੰਡੀ ਭਾਈ ਹੈ ਜੀ। ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ, ਇਸ ਘਰ ਦੇ ਵਿੱਚੋਂ ਕਾਫੀ ਤੁਹਾਨੂੰ ਵੀਡੀਓ ਦਿਖਾਈਆਂ। ਬਾਈ ਹੁਣਾਂ ਦਾ ਵਪਾਰ ਦਾ ਕੰਮ ਹੈ ਜੀ, ਵਿਕਰੀ ਵਾਸਤੇ ਬਾਈ ਹੁਣਾਂ ਕੋਲੇ ਕੱਟੀਆਂ ਝੋਟੀਆਂ ਆਉਂਦੀਆਂ, ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਤੇ ਕੰਮ ਕਰਦੇ ਆ ਜੀ। ਅੱਜ ਵੀ ਤੁਹਾਨੂੰ ਦੋ ਝੋਟੀਆਂ ਦਿਖਾ ਦੇਣੀਆਂ ਜੀ, ਬਹੁਤ ਸੋਹਣੀਆਂ ਨੀਲੀ ਰਾਵੀ ਨਸਲ ਦੇ ਵਿੱਚ, ਠੀਕ ਹੈ ਜੀ। ਤੇ ਦੋਵੇਂ ਕੱਟੀਆਂ ਸਾਫ ਸੁਥਰੀਆਂ ਹੋਣਗੀਆਂ ਤੇ ਚੰਗੇ ਢਾਂਚਿਆਂ ਦੀਆਂ ਹੋਣਗੀਆਂ ਜੀ, ਠੀਕ ਹੈ ਜੀ। ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਦੋਵੇਂ ਝੋਟੀਆਂ ਤੁਹਾਨੂੰ ਪਸੰਦ ਆਉਣਗੀਆਂ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਰੇਟ ਤੇ ਬਾਕੀ ਡਿਟੇਲ ਇਹਨਾਂ ਦੀ ਦੋਸਤੋ ਸਾਰੀ ਆਪਾਂ ਬਾਈ ਤੋਂ ਲੈ ਲਾਂਗੇ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਹੁਣਾਂ ਨਾਲ ਹੀ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ।
ਨਾਮ ਨਿਰਮਲ ਸਿੰਘ ਹੈ ਜੀ, ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਹੈ। ਅੱਛਾ, ਪਸ਼ੂ ਫਿਰ ਆਈ ਜਾਂਦੇ ਵਿਕਰੀ ਵਾਸਤੇ?
ਹਾਂਜੀ ਹਾਂਜੀ, ਆਈ ਜਾਂਦੇ, ਵਿਕੀ ਜਾਂਦੇ ਆ।
ਠੀਕ ਹੈ। ਅੱਛਾ, ਜਿਹੜੀ ਇੱਧਰਲੇ ਪਾਸੇ ਕੱਟੀ ਖੜੀ ਹੈ ਪਹਿਲੇ ਨੰਬਰ ਤੇ ਛੋਟੀ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂਜੀ ਹਾਂਜੀ ਹਾਂਜੀ। ਇਹ ਕੋਈ 1 ਸਾਲ ਦੀ ਹੋਊਗੀ ਜੀ।
1 ਸਾਲ ਦੀ?
ਹਾਂ।
ਠੀਕ ਹੈ ਦੋਸਤੋ, ਕੱਟੀ ਤੁਹਾਨੂੰ ਪਸੰਦ ਆਊਗੀ, ਬਹੁਤ ਸੋਹਣੀ ਹੈ। ਬਾਕੀ ਸੰਵੀ ਚੰਗੀ ਹੈ। ਤੇ ਪਤਾ ਕੁਛ ਮਾਂ ਵਗੈਰਾ ਜਾਂ ਪਿਓ ਦਾ ਕੁਛ ਪਤਾ ਹੋ?
ਮਾਂ ਕਿਹੜੇ ਦਾ ਬਾਈ ਐ ਨਾ, ਆਪਣਾ ਵਪਾਰ ਦਾ ਕੰਮ ਹੈ।
ਹੂੰ ਹੂੰ ਹਾਂਜੀ,
ਜੇ ਤਾਂ ਆਪਾਂ ਕਹਿ ਕੇ ਕਿਸੇ ਨੂੰ ਦਈਏ, ਕੀ ਪਤਾ ਅਗਲੇ ਨੂੰ ਦੱਸਣ ਵਾਲੇ ਨੇ ਝੂਠ ਮਾਰਤਾ ਹੋਵੇ, ਹਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਹਾਂਜੀ।
ਹਾਂ, ਬਾਕੀ ਹੈ ਚੰਗੀ ਮੱਝ ਦੀ, ਮੱਝ ਵੇਖੀ ਹੈ, ਮੱਝ ਬਹੁਤ ਚੰਗੀ ਹੈ।
ਅੱਛਾ, ਕਿੰਨਾ ਕੁ ਦੁੱਧ ਹੋਊਗਾ ਅੰਦਾਜ਼ਾ?
ਹੈਗਾ 14-15 ਲੀਟਰ ਦਾ। ਤੇ ਬਾਕੀ ਥਣ ਲੇਵੇ ਤੁਸੀਂ ਆਪ ਹੀ ਪਤਾ ਲੱਗ ਜੂਗਾ।
ਠੀਕ ਹੈ ਦੋਸਤੋ।
ਹਾਂ, ਬਹੁਤ ਸੋਹਣਾ, ਬੜੀ ਝੋਲੀ ਹੈ ਕੱਟੀ ਦੀ,
ਹਾਂ, ਥਣ ਤੁਹਾਨੂੰ ਦੋਸਤੋ ਬੜੇ ਕਮਾਲ ਦੇ ਆ, ਚਾਰੇ ਥਣ ਨਿਖੜਵੇ ਆ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਆ। ਲੈ ਆ ਬਾਈ ਖੋਲੇ। 1 ਸਾਲ ਦੋਸਤੋ ਉਮਰ, ਠੀਕ ਹੈ ਜੀ। ਬਾਕੀ ਮਾਰਕਿੰਗ ਤੇ ਢਾਂਚਾ ਇਸ ਕੱਟੀ ਦਾ ਤੁਹਾਨੂੰ ਪਸੰਦ ਆਊਗਾ, ਠੀਕ ਹੈ ਜੀ। ਬਹੁਤ ਸੋਹਣੀ ਕਰਮ ਵਾਲੀ ਦੇ ਮਾਰਕਿੰਗ, ਠੀਕ ਹੈ ਜੀ। ਬਿਲਕੁਲ ਛੋਟਾ ਸਿੰਗ ਤੇ ਉੱਥੋਂ ਹੀ ਦੋਸਤੋ ਗੋਲ ਕਰ ਲਿਆ ਇਹਨੇ, ਠੀਕ ਹੈ ਜੀ। ਸੋ ਦੋਸਤੋ ਬਾਕੀ ਕੱਦ ਕਾਠ ਕਰਮ ਵਾਲੀ ਦਾ ਸੋਹਣਾ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ ਜੀ, ਠੀਕ ਹੈ ਜੀ। ਅੱਖਾਂ ਦੋਵੇਂ ਐਨ ਬਿਲਕੁਲ ਨੀਲੀਆਂ, ਠੀਕ ਹੈ ਬਾਈ, ਲੈ ਚੱਲ।
ਬਹੁਤ ਚੰਗੀ ਕੱਟੀ ਹੈ।
ਥਣ ਦੋਸਤੋ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦਾ, ਬਾਕੀ ਥਣਾਂ ਦੀਆਂ ਦੋਵੇਂ ਕੱਟੀਆਂ ਬਹੁਤ ਸੋਹਣੀਆਂ ਸਾਫ ਸੁਥਰੀਆਂ ਇਹ। ਇਹ ਆ ਦੋਸਤੋ ਥਣ ਚੈੱਕ ਕਰ ਲਓ ਜੀ, ਚਾਰੇ ਥਣ ਨਿਖੜਵੇ ਤੇ ਥਣ ਦਾ ਸਾਈਜ਼ ਬਿਲਕੁਲ ਬਰਾਬਰ ਦਾ, ਠੀਕ ਹੈ ਜੀ। ਤੇ ਬਾਕੀ ਸੀਲ ਸਾਊ ਵੀ ਚੰਗੀਆਂ ਕੱਟੀਆਂ। ਅੱਛਾ, ਇਹਦਾ ਰੇਟ ਫਿਰ ਕੀ ਹੈ?
ਰੇਟ ਇਹਦਾ ਆਪਾਂ 32,000 ਰੁਪਏ ਮੰਗਦੇ।
32,000।
ਹਾਂਜੀ।
ਠੀਕ ਹੈ, ਮਾਣ ਤਾਣ ਹੋ ਜਾਊਗਾ?
ਹਾਂ, ਮਾਣ ਤਾਣ ਕਰਦੇ ਆ।
ਠੀਕ ਹੈ ਦੋਸਤੋ, 32,000 ਰੁਪਏ ਰੇਟ ਆ ਜੀ, ਠੀਕ ਹੈ। ਮਾਣ ਤਾਣ ਦੋਸਤੋ ਮੌਕੇ ਦੇ ਉੱਤੇ ਹੋ ਜਾਊਗਾ। ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਇੱਕ ਜਿਹੜੀ ਵੱਡੀ ਝੋਟੀ ਆ ਆਪਣੇ ਕੋਲੇ, ਇਹ
ਇਹ ਕੋਈ 1.5 ਸਾਲ ਤੋਂ ਉੱਤੇ ਹੋਊਗੀ, ਮਹੀਨਾ ਥੱਲੇ ਨਹੀਂ ਗੀ।
ਖੀਰੀ ਹੋਊਗੀ ਦੰਦਾਂ ਦਾ?
ਹਾਂ, ਖੀਰੀ ਆ ਮੂੰਹ।
ਠੀਕ ਹੈ, ਇਹਨੂੰ ਵੀ ਖੋਲ ਲੈ। ਚਾਰੇ ਪੈਰਾਂ ਤੇ ਮਾਰਕਿੰਗ ਹੈ ਨਾ, ਬੱਗੀ ਮੁੱਛ ਦੇ ਵਿੱਚ ਆ ਦੋਸਤੋ, ਬੱਗੀ ਮੁੱਛ ਦੇ ਵਿੱਚ ਹੈ ਜੀ।
ਹਾਂ, ਚਾਰੇ ਪੈਰ ਚਿੱਟੇ ਹੈਗੇ ਆ,
ਅੱਖਾਂ ਦੋਵੇਂ ਨੀਲੀਆਂ, ਠੀਕ ਹੈ ਜੀ।
ਬਹੁਤ ਚੰਗੀ ਕੱਟੀ ਆ।
ਸਿੰਗ ਦੋਸਤੋ ਕਾਫੀ ਗੋਲਾਈ ਦੇ ਵਿੱਚ ਕਰ ਰਿਹਾ, ਬਿਲਕੁਲ ਛੋਟਾ ਸਿੰਗ ਤੇ ਗੋਲ ਸਿੰਗ ਹੈ ਜੀ।
ਇਹ ਬਸ 2 ਕੁ ਮਹੀਨੇ ਸਾਂਭਣ ਦੀ ਲੋੜ ਹੈ ਇਹਨੂੰ, ਆਸ ਲੱਗਣ ਵਾਲੀ ਆ।
ਹਾਂ, ਬਾਕੀ ਸੌਣ ਭਾਦੋਂ ਦੇ ਵਿੱਚ ਦੋਸਤੋ ਝੋਟੀ ਇਹ ਬਣ ਜਾਣੀ ਹੈ, ਠੀਕ ਹੈ ਜੀ। ਵੇਲ ਵੂਲ ਚੰਗੀ ਹੈ ਤੇ ਕੱਦ ਕਾਠ ਵੀ ਠੀਕ ਹੈ ਉਮਰ ਦੇ ਹਿਸਾਬ ਨਾਲ, ਠੀਕ ਹੈ ਜੀ। ਮੰਨ ਕੇ ਚੱਲੋ ਵੀ 1.5 ਕੁ ਸਾਲ ਦੀ ਤੁਸੀਂ ਉਮਰ ਮੰਨ ਕੇ ਚੱਲ ਸਕਦੇ ਹੋ, ਠੀਕ ਹੈ ਜੀ। ਬੱਗੀ ਮੁੱਛ ਦੇ ਵਿੱਚ ਤੇ ਅੱਖਾਂ ਦੋਵੇਂ ਵਾਈਟ ਹੈ ਜੀ, ਠੀਕ ਹੈ ਜੀ। ਥਣ ਤੁਹਾਨੂੰ ਦਿਖਾ ਦਿੰਨਾ, ਬਾਕੀ ਥਣ ਇਸ ਕੱਟੀ ਦੇ ਵੀ ਬਹੁਤ ਸੋਹਣੇ ਆ, ਨਿਖੜਵੇ ਆ। ਤੇ ਇਹਦਾ ਫਿਰ ਰੇਟ ਕੀ ਹੋਊਗਾ?
ਇਹਦਾ ਰੇਟ 33,000 ਰੁਪਏ।
33,000?
ਹਾਂਜੀ।
ਠੀਕ ਆ ਦੋਸਤੋ, ਵੱਡੀ ਝੋਟੀ ਦਾ ਰੇਟ ਆ 33,000 ਰੁਪਏ।
ਆ ਪੈਰ ਆ ਵੀ ਖਾ ਲਿਆ ਵੀ ਚਿੱਟਾ ਹੈਗਾ।
ਹਾਂ, ਪੈਰ ਚਾਰੇ ਪੈਰਾਂ ਤੇ ਮਾਰਕਿੰਗ ਹੈ, ਠੀਕ ਹੈ ਜੀ। ਥੋੜੀ ਜਿਹੀ ਕੈਮਰੇ ਤੋਂ ਡਰਦੀ ਹੈ, ਬਾਕੀ ਰੋਕੀਏ ਮਾੜੀ ਜਿਹੀ, ਥਣ ਦਿਖਾ ਦਈਏ ਜੀ। ਦੋਸਤੋ ਵੈਸੇ ਹੀ ਥਣ ਚਾਰੇ ਨਿਖੜਵੇ ਆ ਜੀ, ਬਹੁਤ ਸੋਹਣੀ ਥਣਾਂ ਦੇ ਵਿੱਚ ਝੋਲੀ ਤੇ ਗੈਪ ਚੰਗਾ ਥਣਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ।
ਉਹਦਾ ਸੀਲ ਬਹੁਤ ਹੈਗੀ ਆ, ਕੈਮਰੇ ਤੋਂ ਡਰਦੀ ਆ ਥੋੜੀ।
ਹਾਂ, ਲਓ ਦੋਸਤੋ, ਚਾਰੇ ਥਣ ਨਿਖੜਵੇ। 33,000 ਰੁਪਏ ਦੋਸਤੋ ਵੱਡੀ ਝੋਟੀ ਦਾ ਰੇਟ ਤੇ 32,000 ਰੁਪਿਆ ਜਿਹੜਾ ਦੋਸਤੋ ਛੋਟੀ ਕੱਟੀ ਦਾ ਰੇਟ ਹੈ ਜੀ, ਠੀਕ ਹੈ ਜੀ। ਦੋਵੇਂ ਕੱਟੀਆਂ ਤੁਹਾਨੂੰ ਦਿਖਾਤੀਆਂ ਤੋਰ ਫੇਰ ਕੇ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ ਉਹਦੀ ਤਸੱਲੀ ਤੁਸੀਂ ਆਪ ਕਰ ਲਿਓ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।